ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਨਾ ਥੋੜ੍ਹੇ ਦਿਨ ਪਹਿਲਾਂ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਸੀ, ਜਿਹਦੇ ਵਿੱਚ ਤੁਹਾਨੂੰ ਅ, ਅਮਰ ਸਿੰਘ ਚਮਕੀਲਾ ਜੀ ਦਾ ਸੈਕਟਰ ਅਠਾਰਾਂ ਚੰਡੀਗੜ੍ਹ ਲਾਇਨਸ ਕਲੱਬ ਵਿਖੇ ਜਿਹੜਾ ਅਖਾੜਾ ਲੱਗਿਆ ਸੀ ਚਮਕੀਲਾ ਜੀ ਦਾ ਸਾਲ ਉੱਨੀ ਸੌ ਸਤਾਸੀ ਦੇ ਵਿੱਚ, ਉਹਦੇ ਬਾਬਤ ਕਾਫੀ ਗੱਲਾਂ ਬਾਤਾਂ ਦੱਸੀਆਂ ਸੀਗੀਆਂ ਤੁਹਾਨੂੰ ਤੇ ਕੁਝ ਕੁ ਉਹ ਵੀਡੀਓ ਵੀ ਦਿਖਾਈਆਂ ਸੀਗੀਆਂ ਤੁਹਾਨੂੰ ਉਸ ਥਾਂ ਦੀਆਂ ਜਿੱਥੇ ਉਸ ਮਹਾਨ ਜੋੜੀ ਨੇ ਖੜ੍ਹ ਕੇ ਆਪਣਾ ਪ੍ਰੋਗਰਾਮ ਦਿੱਤਾ ਸੀ। ਤੇ ਅੱਜ ਵੀ ਜਾਣੀ ਲਾਇਨਸ ਕਲੱਬ ਜਿਹੜਾ ਸੈਕਟਰ ਅਠਾਰਾਂ 'ਚ ਹੈ, ਉਹ ਹੂਬਹੂ ਉਸੇ ਤਰ੍ਹਾਂ ਹੀ ਬਿਲਡਿੰਗ ਤਾਂ ਅੱਜ ਵੀ ਉਹੀ ਜਿਹੜੀ ਅੱਜ ਤੋਂ ਅਠੱਤੀ ਚਾਲੀ ਸਾਲ ਪਹਿਲਾਂ ਸੀ ਉਹੀ ਹੈ ਜੀ ਬਿਲਕੁਲ। ਆਲਾ ਦੁਆਲਾ ਥੋੜ੍ਹਾ ਚੇਂਜ ਹੋ ਚੁੱਕਿਆ ਪਰ ਉਹੀ ਸਟੇਜ ਵਾਲੀ ਥਾਂ ਹੈ ਜੀ। ਤੇ ਬਾਕੀ ਜਿੱਥੇ ਪੰਡਾਲ ਸੀਗਾ, ਜਿੱਥੇ ਸਰੋਤੇ ਬੈਠੇ ਸੀਗੇ ਜੀ ਸੁਣਨ ਵਾਲੇ, ਉਹ ਵੀ ਜਾਣੀ ਕੁਝ ਹੱਦ ਤੱਕ ਉਵੇਂ ਹੀ ਪਈ ਹੈ। ਥੋੜ੍ਹਾ ਉੱਥੇ ਬਗਲ ਕਰ ਲਿਆ ਗਿਆ, ਚਾਰ ਦੀਵਾਰੀ ਕਰ ਲਈ ਗਈ ਹੈ। ਪਹਿਲਾਂ ਉਹ ਪਿੱਛੇ ਗਰਾਊਂਡ ਹੁੰਦਾ ਸੀ ਖੁੱਲ੍ਹਾ। ਤੇ ਜਿਹੜੀ ਇਹ ਜਾਣਕਾਰੀ ਆਪਣੇ ਤੱਕ ਜਾਣੀ ਬਾਈ ਨੇ ਜਿਹੜੇ ਨੇ ਸਾਂਝੀ ਕੀਤੀ ਸੀ ਜੀ ਖਰੜ ਤੋਂ, ਤੇ ਪਹਿਲੇ ਇਹ ਉਹ ਸ਼ਖਸ ਸੀਗੇ ਆਪਣੇ ਨਾਲ ਰਾਬਤਾ ਕਰਨ ਵਾਲੇ ਜਿਨ੍ਹਾਂ ਨੇ ਉਹ ਅਖਾੜਾ ਉਸ ਸਮੇਂ ਸਾਲ ਉੱਨੀ ਸੌ ਸਤਾਸੀ 'ਚ ਦੇਖਿਆ ਸੀ। ਚੰਗੀ ਗੱਲ ਇਹ ਸੀ ਵੀ ਉਸ ਅਖਾੜੇ ਦੀ ਜਿਹੜੀਆਂ ਫੋਟੋਆਂ ਸੀਗੀਆਂ ਉਹ ਵੀ ਤੁਹਾਡੇ ਨਾਲ ਜਲਦ ਸ਼ੇਅਰ ਕਰ ਦੇਣੀ ਹੈ, ਕਿਉਂਕਿ ਉਹ ਵੀ ਆਪਣੇ ਤੱਕ ਜਲਦ ਪਹੁੰਚ ਰਹੀਆਂ ਨੇ ਫੋਟੋਆਂ। ਤੇ ਤਕਰੀਬਨ ਤਾਂ ਆਪਾਂ ਕੰਮ ਨਿਬੇੜ ਹੀ ਦਿੱਤਾ ਸੀਗਾ ਇਸ ਅਖਾੜੇ ਸੰਬੰਧੀ। ਬਾਕੀ ਆਡੀਓ ਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਆਡੀਓ ਵੀ ਤੁਹਾਨੂੰ ਇੱਕ ਅੱਧੇ ਦਿਨ ਤੱਕ ਉਹਦੀ ਸਾਰੀ ਇਕੱਠੀ ਹੀ ਸਾਂਝੀ ਕਰਨ ਜਾ ਰਹੇ ਹਾਂ ਜੀ। ਤੇ ਮੇਰਾ ਥੋੜ੍ਹਾ ਪ੍ਰੋਗਰਾਮ ਇੱਦਾਂ ਸੀਗਾ ਵੀ ਫੋਟੋਆਂ ਜਦੋਂ ਤੱਕ ਨਹੀਂ ਆਉਂਦੀਆਂ ਤਾਂ ਉਹ ਆਪਾਂ ਆਡੀਓ ਤਾਂ ਹੀ ਰੋਕੀ ਹੋਈ ਸੀਗੀ ਜੀ। ਘੰਟੇ ਡੇਢ ਦੀ ਉਹ ਆਡੀਓ ਹੈ ਜੀ। ਤੇ ਜਦੋਂ ਫੋਟੋਆਂ ਆ ਗਈਆਂ ਮੈਂ ਕਿਹਾ ਵੀ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜੂਗੀ ਤੇ ਵਧੀਆ ਵੀ ਲੱਗੂਗਾ। ਉਸੇ ਅਖਾੜੇ ਦੀ ਆਪਾਂ ਜੇ ਆਡੀਓ ਸੁਣ ਰਹੇ ਹਾਂ ਤਾਂ ਫੋਟੋਆਂ ਵੀ ਲਾਜ਼ਮੀ ਹੋਣੀ ਚਾਹੀਦੀਆਂ ਤੇ ਸੁਣਨ 'ਚ ਵੀ ਜਾਣੀ ਸਵਾਦ ਆਊਗਾ। ਤੇ ਆਪਾਂ ਇਸ ਅਖਾੜੇ ਦੀ ਆਡੀਓ ਵਿੱਚੋਂ ਪੰਦਰਾਂ ਅਠਾਰਾਂ ਸਾਲ ਪੁਰਾਣੀ ਬਾਈ ਮੇਜਰ ਉਹਨਾਂ ਦੀ ਇੱਕ ਵੀਡੀਓ ਜਿਹੜੀ ਕਿ ਉਹਨਾਂ ਨੇ ਆਪਣੇ ਦਫ਼ਤਰ ਦੇ ਵਿੱਚ, ਬਾਈ ਦਾ ਆਪਣਾ ਖਰੜ ਦੇ ਵਿੱਚ ਦਫ਼ਤਰ, ਤੇ ਉੱਥੇ ਉਹਨਾਂ ਨੇ ਬਣਾਈ ਸੀਗੀ ਹਾਲ ਦੇ ਵਿੱਚ, ਤੇ ਸਾਲ ਉੱਨੀ ਸੌ ਸਤਾਸੀ ਦੇ ਉਸੇ ਅਖਾੜੇ ਚੋਂ ਜਾਣੀ ਆਡੀਓ ਤੇ ਬਾਈ ਨੇ ਆਪਣਾ ਪਰਫੋਰਮ ਕੀਤਾ ਹੋਇਆ, ਬਾਈ ਨੇ ਲਿਪਸਿੰਗ ਕੀਤੀ ਹੋਈ ਹੈ ਹੂਬਹੂ ਉਹੀ ਢੰਗ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਬਾਈ ਬਹੁਤ ਵੱਡਾ ਮੁਰੀਦ ਹੈ ਉਸ ਜੋੜੀ ਦਾ। ਤੇ ਬਾਈ ਨੂੰ ਅੱਜ ਵੀ ਜਾਣੀ ਚਮਕੀਲਾ ਸਾਹਿਬ ਦਾ ਗਾਉਂਦਿਆਂ ਦਾ ਕੱਲਾ ਕੱਲਾ ਜਿਹੜਾ ਅੰਦਾਜ਼ ਹੈ, ਉਹਨਾਂ ਦਾ ਐਕਸ਼ਨ ਹੈ, ਉਹ ਯਾਦ ਹੈ। ਤੇ ਹੂਬਹੂ ਬਾਈ ਨੇ ਉਹੀ ਜਾਣੀ ਐਕਸ਼ਨ ਜਿਹੜੇ ਚਮਕੀਲਾ ਸਾਹਿਬ ਨੇ ਉਹ ਅਖਾੜੇ ਦੇ ਵਿੱਚ ਉਦੋਂ ਕੀਤੇ ਸੀ ਚੰਡੀਗੜ੍ਹ ਦੀਵਾਲੀ ਮੇਲੇ ਤੇ, ਉਹ ਬਾਈ ਨੇ ਇੱਥੇ ਇਸ ਵੀਡੀਓ ਦੇ ਵਿੱਚ ਕੀਤੇ ਨੇ। ਬਸ ਤੁਸੀਂ ਐਂ ਲਾਓ ਵੀ ਆਪਾਂ ਇੱਕ ਇਹ ਸ਼ਬਦ ਕਹਿ ਨਹੀਂ ਸਕਦੇ ਵੈਸੇ ਵੀ ਤੁਸੀਂ ਮਹਿਸੂਸ ਕਰ ਸਕਦੇ ਹੋ ਵੀ ਚਮਕੀਲਾ ਸਾਹਿਬ ਜਿਵੇਂ ਗਾ ਰਹੇ ਹੋਣ, ਕਿਉਂਕਿ ਇੱਥੇ ਬਾਈ ਤਾਂ ਗਾ ਨਹੀਂ ਰਿਹਾ, ਬਾਈ ਤਾਂ ਆਪਣੇ ਇੱਕ ਬੁੱਲ ਹਿਲਾ ਰਿਹਾ, ਗਾ ਤਾਂ ਚਮਕੀਲਾ ਸਾਹਿਬ ਹੀ ਰਹੇ ਨੇ ਜੀ। ਠੀਕ ਹੈ ਜੀ। ਤੇ ਸੋਲੋ ਗੀਤ ਹੈ ਜੀ ਚਮਕੀਲਾ ਸਾਹਿਬ ਦੀ ਕਲੀ, ਜਿਹੜੀ ਕਿ ਚਮਕੀਲਾ ਸਾਹਿਬ ਨੇ ਕਾਫੀ ਅਖਾੜਿਆਂ ਦੇ ਵਿੱਚ ਗਾਈ ਸੀਗੀ ਜੀ, ਧੀ ਮਰਜੇ ਬਦਕਾਰ। ਤੇ ਸੁਣੋ ਜੀ ਤੁਸੀਂ ਵੀ ਆਨੰਦ ਮਾਣੋ। ਆਜੋ ਕਰਦੇ ਹਾਂ ਜੀ ਸ਼ੁਰੂ।
ਪੂਰੀ ਹੋ ਗਈ ਹੈ।
ਲੈ ਵੀਰੇ, ਮੈਂ ਇਸ ਆਈਟਮ ਦੇ ਨਾਲ ਹੀ ਗਾਊਂਗਾ ਧੀ ਮਰਜੇ ਬਦਕਾਰ। ਪਹਿਲਾਂ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀ। ਸੁਰ ਮੈਂ ਕਹਿੰਦਾ ਮਾੜੀ ਜੀ ਨਾਲ ਤੁਸੀਂ ਸਾਹ ਲਾ ਲਿਆ ਕਰ। ਇੰਨੀ ਤੋੜ ਲੈ ਯਾਰ। ਉਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆੜ ਤੇ ਗਵਾੜ ਚ ਕਦੇ ਨਾ ਲੜੀਏ, ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਸਿਆਣਿਆਂ ਦੇ ਕਹਾਵਤਾਂ ਐਵੇਂ ਨਾ ਬਾਂਦਰਿਆਂ ਕੋ ਤੁਰ ਤੁਰ ਕਰੀ ਜਾ। ਸਿਆਣਿਆਂ ਦੇ ਕਹਾਵਤਾਂ ਵੀਰੇ, ਆਪਣੇ ਬਜ਼ੁਰਗਾਂ ਦਾ, ਵੱਡਿਆਂ ਵਡੇਰਿਆਂ ਦਾ ਇੱਕ ਇੱਕ ਗੱਲ ਦਾ ਕੱਢਿਆ ਹੈ ਨਿਚੋੜਾ ਵੀਰੇ। ਆਈਟਮ ਸੁਣਨ ਵਾਲੀ ਹੈ, ਤੁਹਾਡੇ ਧਿਆਨ ਰੱਖਣਾ ਜਰਾ। ਹਾਂ, ਉਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆੜ ਤੇ ਗਵਾੜ ਚ ਕਦੇ ਨਾ ਲੜੀਏ, ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਆ ਜੀਓ, ਰੱਬ ਤੁਹਾਨੂੰ ਪਾਣੀ ਨਾ ਦਵੇ। ਉਹ ਕੰਨਿਆ ਕੁਵਾਰੀ ਨੂੰ ਨੀ ਗਾਲ ਕੱਢੀ ਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ, ਇੱਕੋ ਜਿੰਨਾ ਦੁੱਖ ਮਾਪਿਆਂ ਨੂੰ ਜਾਈਦਾ, ਸੱਜਣਾ ਦੇ ਨਾਲ ਧੋਖਾ, ਉਹ ਮਿੱਤਰਾਂ ਦੇ ਨਾਲ ਧੋਖਾ, ਉਹ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਉਹ ਨਿੰਦਿਆ ਨਾ ਚੁਗਲੀ ਕਿਸੇ ਦੀ ਕਰੀਏ, ਪੁੱਛੇ ਬਿਨਾ ਪੌੜੀ ਨਾ ਬਗਾਨੀ ਚੜੀਏ, ਐਵੇਂ ਨੀ ਲਾੜੇ ਦੀ ਤਾਈ ਬਣ ਜਾਈਦਾ, ਸੱਜਣਾ ਦੇ ਨਾਲ ਧੋਖਾ, ਉਹ ਮਿੱਤਰਾਂ ਦੇ ਨਾਲ ਧੋਖਾ, ਉਹ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਅਗਲੇ ਬੋਲ ਵੀਰੇ ਮੈਂ ਬਿਲਕੁਲ ਨਵੇਂ ਲਿਖਿਆ, ਧਿਆਨ ਰੱਖਣਾ ਕੀ ਬੋਲ ਹੈ।
ਉਹ ਸਹੁਰੇ ਨਾਲ ਯਾਰੀ ਮਾੜੀ ਐ ਜਵਾਈ ਦੀ, ਨੂੰਹ ਕੋਲੇ ਮੰਜੀ ਵੀ ਕਦੇ ਨਹੀਂ ਡਾਹੀ ਦੀ। ਸਹੁਰੇ ਨਾਲ ਯਾਰੀ ਮਾੜੀ ਐ ਜਵਾਈ ਦੀ, ਨੂੰਹ ਕੋਲੇ ਮੰਜੀ ਬਈ ਕਦੇ ਨਹੀਂ ਡਾਹੀ ਦੀ। ਵੀਰੇ, ਆਪਣੇ ਵੱਡੇ ਵਡੇਰੇ ਕਹਿੰਦੇ ਆ ਬਈ ਯਾਰੀ ਵੀ ਹਾਣ ਪਰਮਾਨ ਨਾਲ ਹੀ ਫੱਬਦੀ ਹੈ। ਜਿਵੇਂ ਕਿਸੇ ਸ- ਸਿਆਣੇ ਬਜ਼ੁਰਗ ਨੇ ਕਿਹਾ ਬਈ ਹਾਣੀ ਨੂੰ ਹਾਣ ਪਿਆਰਾ, ਤੇ ਅਗਲੇ ਬੋਲਾਂ ਵੱਲ ਵੀ ਧਿਆਨ ਰੱਖਣਾ, ਸਹੁਰੇ ਨਾਲ ਯਾਰੀ। ਪਤਾ ਨਾ ਉਹ ਸਹੁਰੇ ਨਾਲ ਯਾਰੀ ਮਾੜੀ ਐ ਜਵਾਈ ਦੀ, ਨੂੰਹ ਕੋਲੇ ਮੰਜੀ ਵੀ ਕਦੇ ਨਹੀਂ ਡਾਹੀ ਦੀ। ਮਿੱਤਰਾ ਪਹਾੜ ਬਣ ਜਾਂਦਾ ਰਾਈ ਦਾ, ਸੱਜਣਾ ਦੇ ਨਾਲ ਧੋਖਾ, ਉਹ ਮਿੱਤਰਾਂ ਦੇ ਨਾਲ ਧੋਖਾ, ਉਹ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈ ਦਾ। ਮਰ ਜਾ। ਹਾਏ ਹਾਏ, ਇੰਨਾ ਫਰਕ ਹੈ ਯਾਰ। ਉਹ ਕਹਿੰਦੇ ਨੇ ਸਿਆਣੇ ਜੱਫਾ ਮਾਰ ਅੰਨੇ ਦਾ, ਉਹ ਜੱਟ ਨਾਲ ਰੌਲਾ ਲੋਕੋ ਵੱਟ ਬੰਨੇ ਦਾ। ਸੋਲਾਂ ਆਨੇ ਸੱਚੀ ਗੱਲ ਕਹਿਣ ਲੱਗਿਆ ਵੀਰੇ। ਕਹਿੰਦੇ ਨੇ ਸਿਆਣੇ ਜੱਫਾ ਮਾੜਾ ਅੰਨੇ ਦਾ, ਅੰਨੇ ਦਾ ਜੱਫਾ ਵੀ ਮਾੜਾ, ਜੱਟ ਦੇ ਪੁੱਤ ਦਾ ਖੋਰ ਵੀ ਮਾੜਾ। ਬਾਈ ਜੀ, ਕਹਿੰਦੇ ਜੇ ਜੱਟ ਕਮਲਾ ਨਾ ਹੋਵੇ ਤਾਂ ਕਚਹਿਰੀਆਂ 'ਚ ਮੇਲੇ ਨਾ ਲੱਗਣ, ਕਚਹਿਰੀਆਂ ਨਾ ਭਰਨ। ਕਹਿੰਦੇ ਆ ਵੀ ਜੱਟ ਦਾ ਪੁੱਤ ਜਦੋਂ ਬਦਲਾ ਲੈਣ ਤੇ ਤੁਲਿਆ ਆਉਂਦਾ, ਕਿਸੇ ਵੱਲ ਦੋ ਗਿੱਠ ਜ਼ਮੀਨ ਨਹੀਂ ਛੱਡਦਾ, ਬੰਦਾ ਮਾਰ ਕੇ ਕਚਹਿਰੀ 'ਚ ਦੋ ਲੱਖ ਰੁਪਇਆ ਝੋਕ ਦਿੰਦਾ। ਆਖਰੀ ਬੋਲ ਨੇ ਵੀਰੇ, ਕਹਿੰਦੇ ਨੇ ਸਿਆਣੇ ਜਰਾ। ਉਹ ਕਹਿੰਦੇ ਨੇ ਸਿਆਣੇ ਜੱਫਾ ਮਾਰ ਅੰਨੇ ਦਾ, ਜੱਟ ਨਾਲ ਰੌਲਾ ਲੋਕੋ ਵੱਟ ਬੰਨੇ ਦਾ। ਬੁੜਾ ਵਿਛੋੜਾ ਚਮਕੀਲੇ ਭਾਈ ਦਾ, ਸੱਜਣਾ ਦੇ ਨਾਲ ਧੋਖਾ, ਉਹ ਮਿੱਤਰਾਂ ਦੇ ਨਾਲ ਧੋਖਾ, ਉਹ ਸੋਹਣਿਆਂ ਦੇ ਨਾਲ ਧੋਖਾ ਨਹੀਂ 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 ਕਮਾਈ ਦਾ। ਮਿਹਰਬਾਨੀ ਵੀਰੇ। ਇਹ ਆਈਟਮ ਬੁੱਢੀ ਘੋੜੀ ਲਾਲ ਲਗਾਮਾਂ ਉਹਦੇ ਵਿੱਚ ਆਊਗੀ। ਤੇ ਹੁਣ ਤੁਹਾਡੀ ਫਰਮਾਇਸ਼ ਹੈ, dhee marje badkar ਲੋਕੋ ਜੋ ਦਾਗ ਕੁੱਲ ਨੂੰ ਲਾਵੇ। ਐ ਵੀਰੇ, ਬੜੀਆਂ ਸੱਚਾਈ ਦੀਆਂ ਗੱਲਾਂ ਮੈਂ ਪੇਸ਼ ਕਰਨ ਲੱਗਿਆ। ਧੀ ਮਰਜੇ ਬਦਕਾਰ ਗੱਲਾਂ ਹੁਣ ਕਿਵੇਂ ਸਮਝੂਗਾ? ਕੋਈ ਗੱਲ ਨਹੀਂ ਯਾਰ, ਮੈਂ- ਮੇਰੀ ਬੇਨਤੀ ਹੈ, ਇਹ ਆਈਟਮ ਨਾ ਥੋੜੀ ਜੀ ਬਹੁਤ ਮੁਸ਼ਕਲ ਜੀ ਆਈਟਮ ਆ। ਮੁੰਡੇ ਜਿਹੜੇ ਢੋਲਕ ਵਾਲੇ ਨੇ ਅੱਜ ਮੇਰੇ ਨਾਲ ਨਵੇਂ ਆਏ ਨੇ ਤੇ ਮੈਂ ਇਹਨਾਂ ਨੂੰ ਸਮਝਾ ਰਿਹਾ ਸੀ, ਫੀਲ ਨਹੀਂ ਕਰਨਾ, ਮੇਰੇ ਦਾ ਧਿਆਨ ਰੱਖਣਾ ਜਰਾ। ਤੂੰ ਸਮਝਾਵੇਂਗਾ?
ਬਸ ਇਹਨਾਂ ਧਾਗੇ ਦੀ ਧਾਗੇ ਦੀ ਧਾਗੇ ਦੀ ਧਾਗੇ। ਹੋ ਧੀ ਮਰਜੇ ਬਦਕਾਰ ਲੋਕੋ ਜੋ ਦਾਗ ਕੁੱਲ ਨੂੰ ਲਾਵੇ, ਧੀ ਮਰਜੇ ਬਦਕਾਰ ਲੋਕੋ ਜੋ ਦਾਗ ਕੁੱਲ ਨੂੰ ਲਾਵੇ। ਪੁੱਤਰ ਮਰੇ ਜਵਾਨ ਪਿਓ ਦੀ ਜੋ ਦਾੜ੍ਹੀ ਹੱਥ ਪਾਵੇ, ਪੁੱਤਰ ਮਰੇ ਜਵਾਨ ਪਿਓ ਦੀ ਜੋ ਦਾੜ੍ਹੀ ਹੱਥ ਪਾਵੇ। ਤੇ ਮਿੱਤਰ ਮਰ ਜਾਏ, ਓ ਮਿੱਤਰ ਮਰ ਜਾਏ ਜਿਹੜਾ ਬਈ ਯਾਰ ਦੀ ਇੱਜ਼ਤ ਨੂੰ ਹੱਥ ਪਾਵੇ। ਰੰਨ ਮਰ ਜਾਏ ਜਿਹੜੀ ਬਈ ਕੰਤ ਜਿਉਂਦੇ ਯਾਰ ਹੰਢਾਵੇ, ਰੰਨ ਮਰੀ ਜਾਏ। ਧੀ ਮਰਜੇ ਬਦਕਾਰ ਲੋਕੋ ਜੋ ਦਾਗ ਕੁੱਲ ਨੂੰ ਲਾਵੇ। ਕਹਿੰਦੇ ਆ ਵੀਰੇ ਬਈ ਧੀ ਧਿਆਣੀ ਆਪਣੇ ਘਰ ਦੀ ਨਹੀਂ ਬਾਈ ਜੀ, ਆਪਣੇ ਪੂਰੇ ਖਾਨਦਾਨ ਦੀ ਇੱਜ਼ਤ ਹੁੰਦੀ ਹੈ। ਇਹਦੇ ਬਦਲੇ ਲੱਖਾਂ ਖੂਨ ਹੋ ਜਾਂਦੇ ਆ ਬਾਈ ਜੀ, ਲੱਖਾਂ ਦੁਸ਼ਮਣੀਆਂ ਪੈ ਜਾਂਦੀਆਂ। ਬੋਲ ਲਿਖਿਆ ਮਾੜੀ ਤੀਵੀਂ ਨੂੰ ਜਾਣੀ ਇਹਨਾਂ ਬੋਲਾਂ ਰਾਹੀਂ ਮੈਂ ਨਿੰਦਿਆ। ਉਹ ਰੰਨ ਮਰ ਜੇ ਜਿਹੜੀ ਬਈ ਕੰਤ ਜਿਉਂਦੇ ਤੋਂ ਯਾਰ ਹੰਡਾਵੇ ਨਾ ਵੀਰੇ, ਧਿਆਨ ਰੱਖਣਾ ਜਰਾ। ਉਹ ਰੰਨ ਮਰ ਜੇ ਜਿਹੜੀ ਬਈ ਕੰਤ ਜਿਉਂਦੇ ਯਾਰ ਹੰਡਾਵੇ, ਉਹ ਰੰਨ ਮਾਰੀ ਜੇ। ਜਿੰਨਾ ਤੂੰ ਵੀ ਸੁਣਦੀ ਆ ਚੰਡੀਗੜ੍ਹ ਪਿਆ ਪਿਆ ਬਹਿ ਜਾ ਕਮਲ। ਉਹ ਜਿੰਦ ਮੰਗਦੀ ਯਾਰਾਂ ਦੀ ਯਾਰੀ ਟਾਮਾ ਟਾਮਾ ਨਿਭਾਉਂਦਾ, ਜਿੰਦ ਮੰਗਦੀ ਯਾਰਾਂ ਦੀ ਯਾਰੀ ਟਾਮਾ ਟਾਮਾ ਨਿਭਾਉਂਦਾ। ਅੱਜ ਕੱਲ ਯਾਰੀ ਮਤਲਬ ਦੀ ਕੋਈ ਨਾ ਤੋੜ ਚੜਾਉਂਦਾ, ਯਾਰ ਮਾਰ ਕਰਦੇ। ਗੱਲ ਵੀਰੇ ਸੁਣਨ ਵਾਲੀ ਹੈ। ਜਿੰਦ ਮੰਗਦੀ ਯਾਰਾਂ ਦੀ ਯਾਰੀ ਟਾਮਾ ਟਾਮਾ ਨਿਭਾਉਂਦਾ। ਇੱਕ ਤਾਂ ਵੀਰੇ ਯਾਰੀ ਉਹ ਹੈ ਜਿਹੜੀ ਆਪਾਂ ਯਾਰੀ ਕਿਸੇ ਨਾਲ ਲਾ ਲਈਏ, ਲਾ ਕੇ ਯਾਰੀ ਭਰਾਵਾਂ ਵਾਂਗੂ ਤੋੜ ਸਿਰੇ ਤੱਕ ਨਿਭਾ ਦਈਏ। ਇੱਕ ਯਾਰੀ ਅੱਜ ਕੱਲ ਦੀ ਉਹ ਹੈ ਵੀ ਜਿੱਧਰੋਂ ਚਾਰ ਕੁ ਪੈਗ ਦਾਰੂ ਦੇ ਪੀਣ ਨੂੰ ਮਿਲ ਗਏ ਨਾ, ਨਾਲ ਹੀ ਕਹਿਣਾ ਓ ਬਾਈ ਮੰਗਾ ਲਾ ਬੋਤਲ, ਬੋਤਲ ਆ ਗਈ, ਪਾਲਾ ਗਲਾਸੀ ਚ ਪੈਗ, ਪੈਗ ਅੰਦਰ ਚਲੇ ਗਏ, ਨਾਲ ਹੀ ਕਹਿ ਦੇਣਾ ਬਾਈ ਹੁਣ ਗੱਲ ਕਿਹੜੀ ਆ, ਆਪਣੇ ਅੰਦਰ ਪੈਗ ਆ ਗਿਆ, ਆਪਣੇ ਅੰਦਰ ਪੈਗ, ਤੇਰੇ ਪਿੱਛੇ ਆਪਾਂ ਜਾਨ ਦੇ ਦਾਂਗੇ ਜਾਨ, ਬੋਤਲ ਹੋਰ ਮੰਗਾ ਲੈ। ਇੱਕ ਬੋਤਲ ਹੋਰ ਆ ਗਈ, ਉਹ ਵੀ ਮੁੱਕ ਗਈ। ਜਦੋਂ ਐਨ ਕੁੱਤੇ ਜਿਹਾ ਫੇਲ ਹੋ ਗਿਆ, ਨਾਲ ਹੀ ਕਹਿਣਾ ਓ ਬਾਈ, ਓ ਬਾਈ, ਓ ਬਾਈ ਹੁਣ ਤੇਰੇ ਪਿੱਛੇ ਜਾਨ ਦੇਣ ਵਾਲੀ ਕਿਹੜੀ ਗੱਲ ਆ, ਆਪਾਂ ਤੇਰੇ ਪਿੱਛੇ ਸਿਰ ਦੇਣ ਨੂੰ ਤਿਆਰ ਹੈ। ਸੋ ਵੀਰੇ ਮਾੜੇ ਮੌਕੇ ਤੇ ਬੁਰੇ ਵਕਤ ਤੇ ਕੋਈ ਨਹੀਂ ਖੜਦਾ, ਸਭ ਭੱਜ ਜਾਂਦੇ ਨੇ ਵੀਰੇ, ਆਪਣੇ ਬਿਨਾਂ ਸੁਣਨਾ। ਜਿੰਦ ਮੰਗਦੀ ਯਾਰਾਂ ਦੀ ਯਾਰੀ।
ਉਹ ਜਿੰਦ ਮੰਗਦੀ ਯਾਰਾਂ ਦੀ ਯਾਰੀ, ਟਾਮਾ ਟਾਮਾ ਨਿਭਾਉਂਦਾ। ਅੱਜ ਕੱਲ ਯਾਰੀ ਮਤਲਬ ਦੀ, ਕੋਈ ਨਾ ਤੋੜ ਚੜਾਉਂਦਾ। ਯਾਰ ਮਾਰ ਕਰਦੇ, ਯਾਰ ਮਾਰ ਕਰਦੇ, ਇੱਥੇ ਬਈ ਕੋਈ ਨਾ ਦਿਲ ਨਾਲ ਨਿਭਾਵੇ। ਉਹ ਰੰਨ ਮਾਰੀ ਜੋ। ਉਹ ਕੀਤ ਬਹਾਰੀ ਰੰਨਾਂ ਦਾ ਲੋਕੋ, ਪਲ ਵਿੱਚ ਤੋਲਾ ਮਾਸਾ। ਗੀਤ ਬਾਹਰ ਤੀਵੀਂ ਦਾ ਲੋਕੋ, ਪਲ ਵਿੱਚ ਤੋਲਾ ਮਾਸਾ। ਹੱਥੀਂ ਯਾਰਾਂ ਦੇ ਸਿਰ ਪੜਵਾਉਂਦੀਆਂ, ਫੜ ਕੇ ਤੇਜ਼ ਗੰਡਾਸਾ। ਬਈ ਗੁੱਤ ਪੱਟ ਦੋ, ਓਏ ਗੁੱਤ ਪੱਟ ਦੋ, ਰੰਨ ਦੀ ਜੋ ਸਕਿਆ ਭਾਈਆਂ ਨੂੰ ਬਰਵਾਵੇ। ਉਹ ਰੰਨ ਮਾਰੀ ਜੋ। ਇੱਕ ਗੱਲ ਵੀਰੇ ਮੈਂ ਹੁਣ ਕਹਿਣ ਲੱਗਿਆ, ਕਈਆਂ ਦੋਸਤਾਂ ਨੇ ਤਾਂ ਇਹ ਬੋਲ ਸੁਣੇ ਹੋਣੇ ਆ। ਜਿਹੜੀ ਮੈਂ ਗੱਲ ਵੀਰੇ ਅਗਲੀ ਕਹੂੰਗਾ, ਨਾ ਤਾਂ ਉਹ ਗੱਲ ਤੁਸੀਂ ਅੱਜ ਤੱਕ ਕਿਸੇ ਗਾਉਣ ਵਾਲੇ ਕੋਲੋਂ ਸੁਣੀ ਹੋਣੀ ਹੈ, ਨਾ ਕਿਸੇ ਲਿਖਣ ਵਾਲੇ ਕੋਲੋਂ ਸੁਣੀ ਹੋਣੀ ਹੈ। ਜਿਹੜੇ ਮੈਂ ਅਗਲੇ ਬੋਲ ਕਹੂੰਗਾ, ਜੇ ਤਾਂ ਪਸੰਦ ਆ ਗਏ ਮਾੜੀ ਜਿਹੀ ਤਾੜੀ ਮਾਰ ਦਿਓ, ਨਹੀਂ ਤਾਂ ਵਾਪਸ ਕਰ ਦਿਓ ਵੀਰੇ। ਲਓ ਧਿਆਨ ਰੱਖਣਾ, ਅਗਲੇ ਬੋਲਾਂ ਵੱਲ ਕੀ ਜਰਾ। ਉਹ ਬੇਲੱਜੇ ਤਾਈਂ ਇੱਜ਼ਤ ਕੀ, ਇੱਕ ਲਾਭ ਤੇ ਦੂਜਾ ਪਾਵੇ। ਬੇਲੱਜੇ ਤਾਈਂ ਇੱਜ਼ਤ ਕੀ, ਇੱਕ ਲਾਭ ਤੇ ਦੂਜਾ ਪਾਵੇ। ਉਹ ਮਰਜੇ ਬੰਦਾ ਰੱਬ ਕਰਕੇ, ਜਿਹੜਾ ਰੰਨ ਦੀ ਕਮਾਈ ਖਾਵੇ। ਮਿਹਰਬਾਨੀ ਹੈ ਵੀਰੇ। ਬੇਲੱਜੇ ਤਾਈਂ ਇੱਜ਼ਤ ਕੀ, ਇੱਕ ਲਾਭ ਤੇ ਦੂਜਾ ਪਾਵੇ। ਉਹ ਮਰਜੇ ਬੰਦਾ ਰੱਬ ਕਰਕੇ, ਜਿਹੜਾ ਮਾੜੀ ਰੰਨ ਦੀ ਕਮਾਈ ਖਾਵੇ। ਅਗਲਾ ਬੋਲ ਆ ਵੀ ਆਵੇ, ਸੁਣਦਾ ਰਹਿ। ਬੇਲੱਜੇ ਤਾਈਂ ਇੱਜ਼ਤ ਕੀ, ਇੱਕ ਲਾਭ ਤੇ ਦੂਜਾ ਪਾਵੇ। ਉਹ ਮਰਜੇ ਬੰਦਾ ਰੱਬ ਕਰਕੇ, ਜਿਹੜਾ ਰੰਨ ਦੀ ਕਮਾਈ ਖਾਵੇ। ਤੀਵੀਂ ਜਿਹਦੀ ਵਿਕਦੀ, ਉਹ ਰੰਨ ਜਿਹਦੀ ਵਿਕਦੀ ਆ, ਉਹ ਬੰਦਾ ਬਈ ਉਹ ਕਾਹਦਾ ਮਰਦ ਕਹਾਵੇ। ਉਹ ਰੰਨ ਮਾਰੀ ਦੇ। ਅੱਲੜ ਦੀ ਯਾਰੀ, ਹਾਏ ਹਾਏ ਹਾਏ, ਅੱਲੜ ਦੀ ਯਾਰੀ ਤੰਦ ਵਰਗੀ, ਜਿਹੜੀ ਅੱਧ ਵਿਚਕਾਰੇ ਰਹਿੰਦੀ। ਅੱਲੜ ਦੀ ਯਾਰੀ ਤੰਦ ਵਰਗੀ, ਜਿਹੜੀ ਅੱਧ ਵਿਚਕਾਰੇ ਰਹਿੰਦੀ। ਕੰਜਰੀ।